ਸਰ, ਸਾਨੂੰ ਇੱਕ ਕਾਲ ਸਾਡੇ ਡਿਪਾਰਟਮੈਂਟ ਨੂੰ ਗਈ ਹੈ ਜੀ ਵੀ ਆਪਣੇ ਛੋਟੇ ਜੱਜ ਸਾਹਿਬ ਮੈਡਮ ਸ਼ਵੇਤਾ ਠਾਕਰ ਦੇ ਕੋਠੀ ਦੇ ਹੈਗੇ ਨਾ ਇੱਕ ਇੰਡੀਅਨ ਰੌਕ ਪਾਈਥਨ ਕਾਫੀ ਵੱਡਾ ਸੀਗਾ ਸਰ। ਤੇ ਅਸੀਂ ਹੁਣ ਮੌਕੇ 'ਤੇ ਮੈਂ ਆਪਣੀ ਟੀਮ ਦੇ ਨਾਲ ਪੁੱਜਿਆ ਜੀ ਤੇ ਅਸੀਂ ਇਹਨੂੰ ਸਰ ਰੈਸਕਿਊ ਕੀਤਾ ਜੀ ਤੇ ਫੁੱਲੀ ਮੈਚੁਰ ਹੈ ਸਰ ਤੇ ਕਾਫੀ ਵੱਡਾ ਜੀ।
ਕੋਈ ਰੱਸੀ ਰੁੱਸੀ ਹੈ ਨਹੀਂ, ਰੱਸੀ ਨਾਲ ਖਿੱਚ ਲਓ ਟਪਾ ਕੇ।
ਤੇ ਇਹਨੂੰ ਹੁਣ ਸਰ ਪਹਿਲਾਂ ਆਪਣੇ ਦਫ਼ਤਰ ਲੈ ਕੇ ਇਹਦਾ ਜੋ ਵੀ ਹੈ ਫਸਟ ਏਡ ਕਰਾ ਕੇ ਫਿਰ ਇਹਨੂੰ ਜੰਗਲ ਦੇ ਵਿੱਚ ਰਿਲੀਜ਼ ਕਰਾਂਗੇ, ਜੋ ਸਾਨੂੰ ਮਹਿਕਮੇ ਦੇ ਹਦਾਇਤਾਂ ਸਰ।
ਜ਼ਖਮੀ ਹੈ?
ਨਹੀਂ, ਜ਼ਖਮੀ ਨਹੀਂ ਹੈ ਸਰ।
ਹਾਂ, ਕੀ ਟ੍ਰੀਟਮੈਂਟ ਕਰਨਾ ਉਹਦਾ?
ਟ੍ਰੀਟਮੈਂਟ ਸਰ ਇਹਦਾ ਦੇਖਣਾ ਹੀ ਹੁੰਦਾ ਆ, ਇਹਦਾ ਮਤਲਬ ਨਾਪ ਤੋਲ ਕਰਕੇ ਕਿੰਨਾ ਲੰਬਾ ਜਾਂ ਕਿੰਨਾ ਜੋ ਵੀ ਸਾਨੂੰ ਮਤਲਬ
ਕੀ ਲੱਗਦਾ, ਕੀ ਲੱਗਦਾ ਫਿਲਹਾਲ ਤੁਹਾਨੂੰ ਦੇਖਣ 'ਚ ਕੀ ਲੱਗਦਾ?
ਉਹ ਹੈ।
ਵੈਸੇ ਤਾਂ ਠੀਕ ਹੈ ਸਰ, ਇਹ ਕਿਤੇ ਨਾਲੇ ਦੇ ਵਿੱਚ ਗਿਰ ਗਿਆ ਜੀ, ਫਿਰ ਇਹ ਤੋਂ ਨਿਕਲ ਨਹੀਂ ਪਾਇਆ ਜਾ ਰਿਹਾ ਸੀ।
ਅੱਗੇ ਨੂੰ ਫਸਣਾ, ਇੱਧਰ ਲੰਬਾ ਨੂੰ
ਇਹ ਕਿੰਨਾ ਵਜਨ ਹੋਊਗਾ, ਕਿੰਨਾ ਲੰਬਾ ਹੋਊ,
ਵਜ਼ਨ ਤਾਂ ਸਰ ਇਹਦਾ 70 ਤੋਂ ਉੱਪਰ ਹੀ ਹੈ ਸਰ।
ਲੰਬਾ ਕਿੰਨਾ ਹੋਊਗਾ?
ਲੰਬਾ ਵੀ ਸਰ ਹੋਣਾ ਇਹ 18-19 ਫੁੱਟ ਹੈਗਾ ਸਰ।
18-19 ਫੁੱਟ ਹੈਗਾ।
ਹਾਂ, 18-19 ਫੁੱਟ
ਐ ਕਰੋ,
ਇਹ ਤੁਹਾਡੀ ਮਿਹਨਤ
ਲੰਬਾ।
ਇੱਕ ਢਾਕੂ ਜਿਹਾ ਲੈ ਲਓ ਜਿਹਦੇ ਦਾ।
ਹੁੰਦੀ ਫੜਨ ਵਾਸਤੇ?
ਹਾਂਜੀ ਸਰ, ਤੁਹਾਨੂੰ ਪਤਾ ਫਿਰ ਆਪਣੀ ਸੈਲਫ ਪ੍ਰੋਟੈਕਸ਼ਨ ਲਈ ਤਾਂ ਇਹ ਪੂਰਾ ਮਤਲਬ ਗ੍ਰਿਪਿੰਗ ਇਹਦੀ ਜਿਹੜੀ ਹੈਗੀ ਆ ਉਹ ਮਤਲਬ ਕਰਨ ਨੂੰ ਕਰਦਾ ਆ।
ਹਾਂ, ਫੜ ਲਓ ਹੁਣ। ਇਹ ਚੱਲ ਇੰਨਾ ਹੀ ਕੰਮ ਸੀਗਾ।
ਹਾਂ ਹਾਂ।
ਫਿਰ ਵੀ ਸਰ ਅਸੀਂ ਕਾਫੀ ਮੁਸ਼ੱਕਤ ਦੇ ਨਾਲ ਇਹਨੂੰ ਕਾਬੂ ਕੀਤਾ ਜੀ।
ਤੇ ਇਹ ਕਿਆ ਖਤਰਨਾਕ ਹੁੰਦਾ?
ਹਾਂਜੀ ਸਰ, ਇਹ ਹਿਊਮਨ ਦੇ ਲਈ ਤਾਂ ਕਦੇ ਇੱਦਾਂ ਅਟੈਕ ਨਹੀਂ ਕੀਤਾ, ਪਰ ਆਪਣੀ ਸੈਲਫ ਪ੍ਰੋਟੈਕਸ਼ਨ ਲਈ ਤਾਂ ਫਿਰ ਜਦੋਂ ਅਸੀਂ ਇੰਟਰਫੇਅਰ ਕਰਦੇ ਆ ਤਾਂ ਕਰੂਗਾ ਜੀ ਆਪਣੀ। ਤੇ ਬਾਕੀ ਇਹ ਆਪਣੇ ਸ਼ਿਕਾਰ ਲਈ ਸਰ ਨਿਕਲਦਾ ਆ। ਅੱਜ ਕੱਲ੍ਹ ਸਰਦੀਆਂ ਨੂੰ ਥੋੜ੍ਹਾ ਇਹਨਾਂ ਨੂੰ ਹੁੰਦਾ ਹੈ ਤੇ ਬਾਹਰ ਨਿਕਲ ਕੇ ਧੁੱਪ ਸੇਕਣ ਨੂੰ ਨਿਕਲਦੇ ਆ, ਤੇ ਇਸ ਕਰਕੇ।
ਖਿੱਚ ਲਓ, ਖਿੱਚ ਲਓ ਥੋੜਾ ਜਿਹਾ।
ਮਤਲਬ ਇਨਸਾਨ ਤੇ ਅਟੈਕ ਨਹੀਂ ਕਰਦਾ?
ਨਹੀਂ, ਇੱਦਾਂ ਕਦੇ ਨਹੀਂ ਸਰ ਕਰਦਾ।